ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਡਾ ਸਭ ਦਾ ਸਵਾਗਤ ਆ ਜੀ। ਆਓ ਅੱਜ ਆਪਾਂ 9 ਮੰਥ ਵਾਲੀਆਂ ਖਾਧੀਆਂ ਜਾਣ ਵਾਲੀਆਂ ਸੇਵੀਆਂ ਤੇ ਬੱਚਾ ਪੈਦਾ ਹੋਣ ਤੋਂ ਬਾਅਦ ਫਸਟ ਵੀਕ ਖਾਧਾ ਜਾਣ ਵਾਲਾ ਪ੍ਰਸ਼ਾਦ ਦੀ ਰੈਸਪੀ ਤਿਆਰ ਕਰਦੇ ਹਾਂ। ਤੇ ਦਾਈਆਂ ਦੇ ਜਿਹੜੇ ਪੁਰਾਣੀਆਂ ਦਾਈਆਂ ਸੀ, ਉਹਨਾਂ ਦੇ ਦੱਸੇ ਹੋਏ ਗੱਲਾਂ ਜਾਂ ਟਿਪਸ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਨੂੰ ਕੀ ਕੀ ਖਾਣਾ ਚਾਹੀਦਾ ਵਾ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਸੇਵੀਆਂ ਤਿਆਰ ਕਰਾਂਗੇ। ਆਪਾਂ ਜਿੰਨੀਆਂ ਸੇਵੀਆਂ ਲੈ ਲੈਣੀਆਂ, ਉਨੀ ਹੀ ਆਪਾਂ ਸ਼ੱਕਰ ਲੈ ਲੈਣੀ ਆ। ਸ਼ੱਕਰ ਆਪਾਂ ਦੋਨੇ ਟਾਈਮਾਂ 'ਚ ਹੀ ਖਾ ਸਕਦੇ ਹਾਂ, ਆਪਾਂ ਸਰਦੀਆਂ ਵਿੱਚ ਵੀ ਖਾ ਸਕਦੇ ਹਾਂ ਤੇ ਗਰਮੀਆਂ ਵਿੱਚ ਵੀ ਖਾ ਸਕਦੇ ਹਾਂ। ਤੇ ਤੁਸੀਂ ਸ਼ੱਕਰ ਦੀ ਥਾਂ 'ਤੇ ਮਿਸ਼ਰੀ ਵੀ ਲੈ ਸਕਦੇ ਆ, ਚੀਨੀ ਵੀ ਲੈ ਸਕਦੇ ਆ। ਜੇ ਗਰਮੀਆਂ ਵਿੱਚ ਬਣਾਉਣੀ ਹੈ ਤੇ ਮਿਸ਼ਰੀ ਲੈ ਲਓ, ਜੇ ਸਰਦੀਆਂ ਵਿੱਚ ਬਣਾਉਣੀ ਹੈ ਤਾਂ ਕਈਆਂ ਨੂੰ ਜੇ ਗੁੜ ਜ਼ਿਆਦਾ ਪਸੰਦ ਆ ਤਾਂ ਗੁੜ ਵਾਲੀਆਂ ਵੀ ਬਣਾ ਸਕਦੇ ਆ। ਉਹ ਤੁਸੀਂ ਆਪਣੀ ਪਸੰਦ ਦਾ ਜੋ ਵੀ ਚੀਜ਼ ਲੈ ਸਕਦੇ ਆ। ਤੇ ਇਸ ਤੋਂ ਆਪਾਂ ਅੱਧਾ ਘਿਓ ਲੈਣਾ ਵਾ, ਜਿੰਨੀਆਂ ਸੇਵੀਆਂ ਜਿੰਨੀ ਸ਼ੱਕਰ ਆ ਉਨੀ ਸ਼ੱਕਰ ਆ ਤੇ ਅੱਧਾ ਘਿਓ। ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਤਰਬੂਜ ਦੇ ਬੀਜ ਪਾਵਾਂਗੇ। ਉਹ ਨਾ ਗਰਮ ਹੁੰਦੇ ਆ ਨਾ ਠੰਡੇ ਹੁੰਦੇ ਆ। ਜੇ ਆਪਾਂ ਇਹਨੂੰ ਭੇਂ ਕੇ ਲੈਂਦੇ ਹਾਂ, ਗਰਮੀਆਂ ਵਿੱਚ ਲੈਂਦੇ ਹਾਂ ਤਾਂ ਫਿਰ ਇਹ ਠੰਡੇ ਹੁੰਦੇ ਆ। ਜੇ ਆਪਾਂ ਨੂੰ ਘਿਓ 'ਚ ਭੁੰਨ ਕੇ ਲੈਂਦੇ ਹਾਂ ਤਾਂ ਇਹ ਨਾ ਗਰਮੀ ਕਰਦੇ ਆ ਨਾ ਸਰਦੀ ਕਰਦੇ ਆ, ਨਾ ਕੋਈ ਗਰਮੈਸ਼ ਨਹੀਂ ਕਰਦੇ ਤੇ ਨਾ ਠੰਡੇ ਹੁੰਦੇ ਆ। ਲਓ ਜੀ, ਆਪਾਂ ਤਿਆਰ ਕਰਦੇ ਹਾਂ ਸੇਵੀਆਂ। ਪਹਿਲਾਂ ਆਪਾਂ ਫਰਾਈ ਪੈਨ ਲੈ ਲੈਣਾ, ਆਪਾਂ ਗੈਸ ਨੂੰ ਇੱਥੇ ਔਨ ਕਰ ਲੈਂਦੇ ਹਾਂ। ਸਲੋ ਗੈਸ 'ਤੇ ਰੱਖਿਓ। ਆਪਾਂ ਜਿੰਨੀਆਂ ਸੇਵੀਆਂ ਲਈਆਂ ਤੇ ਅੱਧਾ ਘਿਓ ਪਾਉਣ ਲੱਗੇ। ਪਹਿਲਾਂ ਆਪਾਂ ਸੇਵੀਆਂ ਨੂੰ ਘਿਓ ਦੇ ਵਿੱਚ ਭੁੰਨਣਾ ਵਾ। ਜਿਹੜੇ 9 ਮੰਥ ਵਿੱਚ ਖਾਧੀਆਂ ਜਾਣ ਵਾਲੀਆਂ ਸੇਵੀਆਂ, ਉਹ ਪਾਣੀ ਵਿੱਚ ਬਣਦੀਆਂ ਨੇ। ਮੇਨ ਤਾਂ ਇਹ ਪਾਣੀ ਹੁੰਦਾ ਵਾ, ਮਤਲਬ ਕਿ ਪਾਣੀ ਤੇ ਘਿਓ ਤੇ ਮਿੱਠੇ ਨੂੰ ਹੁੰਦੀਆਂ ਨੇ, ਤਾਂ ਕਿ ਆਪਣੇ ਕੋਲ ਜੇ ਆਪਾਂ ਪਾਣੀ ਨੂੰ ਉੱਦਾਂ ਪੀਣਾ ਹੋਵੇ ਘਿਓ ਪਾ ਕੇ ਜਾਂ ਮਿੱਠਾ ਪਾ ਕੇ, ਆਪਣੇ ਕੋਲ ਨਹੀਂ ਪੀਤਾ ਜਾਂਦਾ ਗਾ, ਤੇ ਇਹਦੇ ਵਿੱਚ ਸੇਵੀਆਂ ਬਣਾ ਕੇ ਖਾਧੀਆਂ ਜਾਣ ਤਾਂ ਉਹ ਜ਼ਿਆਦਾ ਵਧੀਆ ਨੇ। ਲਓ ਜੀ, ਜਿਵੇਂ ਵੀ ਆਪਣਾ ਘਿਓ ਮੈਲਟ ਹੁੰਦਾ ਵਾ ਤੇ ਇਧਰਲੇ ਪਾਸੇ ਆਪਾਂ ਜਿਹੜਾ ਪਾਣੀ ਪਾਉਣਾ ਵਾ ਤੇ ਆਪਾਂ ਉਹਨੂੰ ਗਰਮ ਕਰਨ ਵਾਸਤੇ ਰੱਖ ਲੈਣਾ ਫਰਾਈ ਪੈਨ ਦੇ ਵਿੱਚ। ਮੈਂ ਇੱਧਰ ਵੀ ਗੈਸ ਨੂੰ ਔਨ ਕਰ ਲੈਂਦੀ ਹਾਂ। ਫਿਰ ਆਪਣਾ ਪਾਣੀ ਗਰਮ ਹੁੰਦਾ ਤੇ ਇੱਧਰ ਆਪਣਾ ਘਿਓ ਮੈਲਟ ਹੁੰਦਾ। ਜਿਵੇਂ ਆਪਣਾ ਘਿਓ ਮੈਲਟ ਹੋ ਜਾਂਦਾ, ਜਿਹੜੀਆਂ ਆਪਾਂ ਸੇਵੀਆਂ ਲਈਆਂ ਨੇ, ਸੇਵੀਆਂ ਚਾਹੇ ਘਰ ਦੀਆਂ ਵੱਟੀਆਂ ਹੋਣ ਤੇ ਚਾਹੇ ਬਾਜ਼ਾਰ ਦੀਆਂ ਹੋਣ, ਕੋਈ ਵੀ ਤੁਸੀਂ ਲੈ ਸਕਦੇ ਹੋ ਦੋਨਾਂ ਦੇ ਵਿੱਚ। ਇਹਨਾਂ ਨੂੰ 9 ਮੰਥ ਦੇ ਲਾਸਟ ਦੇ ਦਿਨਾਂ ਦੇ ਵਿੱਚ, ਜਿਹੜੇ ਮਗਰਲੇ ਦਾ 10-15 ਦਿਨ ਹੁੰਦੇ ਆ, ਇਹਨਾਂ ਨੂੰ ਉਹਨਾਂ ਵਿੱਚ ਖਾਧਾ ਜਾਂਦਾ ਵਾ। ਤੇ ਇਹ ਦਿਨ ਦੇ ਵਿੱਚ ਇੱਕ ਵਾਰੀ ਖਾਣੀਆਂ ਨੇ ਘਿਓ ਵਾਲੀਆਂ ਸੇਵੀਆਂ ਡੇਲੀ। ਜੇ ਕਿਸੇ ਨੂੰ ਬੀਪੀ ਦੀ ਸ਼ਿਕਾਇਤ ਵਗੈਰਾ ਹੈਗੀ ਆ, ਬਲੱਡ ਪ੍ਰੈਸ਼ਰ ਵਗੈਰਾ ਵੱਧਦਾ ਵਾ, ਤਾਂ ਉਹ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਇਹ ਚੀਜ਼ ਨੂੰ ਲੈ ਸਕਦੇ ਆ। ਵੈਸੇ ਮੇਰੀਆਂ ਸੇਵੀਆਂ ਪਹਿਲਾਂ ਭੁੰਨੀਆਂ ਹੋਈਆਂ ਨੇ, ਜਦੋਂ ਵੱਟੀਆਂ ਹੋਈਆਂ ਸੀਗੀਆਂ ਉਸ ਟਾਈਮ ਹੀ ਭੁੰਨੀਆਂ ਹੋਈਆਂ ਨੇ, ਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਘਿਓ ਦੇ ਵਿੱਚ ਭੁੰਨਦੀ ਹਾਂ, ਬਿਲਕੁਲ ਸਿਮ ਗੈਸ 'ਤੇ। ਤਾਂ 1 ਮਿੰਟ ਵੱਧ ਤੋਂ ਵੱਧ ਤੁਸੀਂ ਇਹਨੂੰ ਭੁੰਨਣਾ ਵਾ।
ਆਪਾਂ ਜਿੰਨੀਆਂ ਸੇਵੀਆਂ ਪਾਈਆਂ ਨੇ, ਉਹਦਾ ਪਾਣੀ ਇਹਦੇ ਵਿੱਚ ਆਪਾਂ ਤਿੰਨ ਗੁਣਾ ਪਾਉਣੇ ਹੁੰਦੇ ਆ, ਪਰ ਇਹਦੇ ਵਿੱਚ ਆਪਾਂ ਇਹ ਥੋੜ੍ਹੀ ਲਿਕੁਇਡ ਰੱਖਣੀਆਂ ਨੇ, ਪਾਣੀ ਵਰਗੀਆਂ, ਤੇ ਇਸ ਕਰਕੇ ਇਹਦੇ ਵਿੱਚ ਆਪਾਂ ਚਾਰ ਗੁਣਾ ਪਾਣੀ ਪਾਉਣਾ ਇਹਨਾਂ ਸੇਵੀਆਂ ਦੇ ਵਿੱਚ। ਜਿਹੜੀਆਂ 9 ਮੰਥ ਵਿੱਚ ਸੇਵੀਆਂ ਖਾਧੀਆਂ ਜਾਂਦੀਆਂ, ਇਹਦੇ ਵਿੱਚ ਪਾਣੀ ਪਾਣੀ ਵਿੱਚ ਹੋਣਾ ਚਾਹੀਦਾ, ਤਾਂ ਕਿ ਉਹ ਲਿਕੁਇਡ ਖਾਣਾ ਵਾ ਆਪਾਂ। 1 ਮਿੰਟ, ਆਪਣੀਆਂ ਸੇਵੀਆਂ ਭੁੱਜ ਗਈਆਂ ਤੇ ਇੱਥੇ ਮੈਂ ਥੋੜ੍ਹੇ ਜਿਹੇ ਤਰਬੂਜ ਦੇ ਬੀਜ ਪਾਉਂਗੀ, ਚਾਰੇ ਮਗਜ਼ ਜਿਹਨੂੰ ਕਹਿ ਦਿੰਦੇ ਆ, ਤਾਂ ਕਿ ਥੋੜ੍ਹੀ ਜਿਹੀ ਆਪਾਂ ਨੂੰ ਤਾਕਤ ਵੀ ਮਿਲੇ ਇਹਦੀ। ਲਓ ਜੀ, ਆਪਣੀਆਂ ਸੇਵੀਆਂ ਭੁੱਜ ਗਈਆਂ ਤੇ ਆਪਣਾ ਹਜੇ ਪਾਣੀ ਗਰਮ ਨਹੀਂ ਹੋਇਆਗਾ, ਤੇ ਮੈਂ ਪਾਣੀ ਨੂੰ ਪਹਿਲਾਂ ਤੇਜ਼ ਕਰਕੇ ਗਰਮ ਕਰਨਾ। ਤੇ ਆਪਾਂ ਸੇਵੀਆਂ ਨੂੰ ਜਦ ਤੱਕ ਇੱਥੇ ਰੱਖ ਦਿੰਦੇ ਹਾਂ। ਮੈਂ ਸੇਵੀਆਂ ਨੂੰ ਇਹਦੇ ਵਿੱਚ ਨਹੀਂ, ਇਹ ਥੋੜ੍ਹਾ ਭਾਂਡਾ ਸੇਵੀਆਂ ਭੁੱਜਦੀਆਂ ਦਿਖਾਉਣੀਆਂ ਸੀਗੀਆਂ, ਤੇ ਮੈਂ ਇਹਨਾਂ ਨੂੰ ਚੇਂਜ ਕਰ ਲੈਣਾ ਹੋਰ ਭਾਂਡੇ ਦੇ ਵਿੱਚ, ਕਿਉਂਕਿ ਇਹਦੇ ਵਿੱਚ ਪਾਣੀ ਪੂਰਾ ਨਹੀਂ ਆਉਣਾਗਾ। ਤੇ ਆਪਾਂ ਫਰਾਈ ਪੈਨ ਦੇ ਵਿੱਚ ਇਹਨਾਂ ਨੂੰ ਚੇਂਜ ਕਰ ਲੈਣੀ ਆ। ਤੁਸੀਂ ਭਾਂਡਾ ਥੋੜ੍ਹਾ ਜਿਹਾ ਵੱਡਾ ਲੈ ਲਿਓ, ਮੇਰੇ ਕੋਲ ਛੋਟਾ ਲੈ ਹੋ ਗਿਆ, ਕਿਉਂਕਿ ਆਪਾਂ ਇਹਦੇ ਵਿੱਚ ਚਾਰ ਗੁਣਾ ਪਾਣੀ ਪਾਉਣਾ ਵਾ। ਜੇ ਆਪਾਂ ਆਮ ਨਾਰਮਲ ਸੇਵੀਆਂ ਬਣਾਉਂਦੇ ਆ, ਜਿਹੜੀ ਕੱਲੀ ਕੱਲੀ ਸੇਵੀਂ ਬਣਦੀ ਆ, ਤੇ ਉਹਦੇ ਵਿੱਚ ਤਿੰਨ ਗੁਣਾ ਪਾਣੀ ਪੈਂਦਾ ਤੇ ਇਹਦੇ ਵਿੱਚ ਚਾਰ ਗੁਣਾ ਪਾਣੀ ਪੈਂਦਾ। ਲਓ ਜੀ, ਆਪਣੀਆਂ ਸੇਵੀਆਂ ਆਪਾਂ ਪਲਟ ਲਈਆਂ ਇਹਦੇ ਵਿੱਚ। ਇਹਦੇ ਵਿੱਚ ਆਪਾਂ ਪਾਣੀ ਮਿਣ ਕੇ ਪਾ ਲੈਂਦੇ ਆ। ਪਹਿਲਾਂ ਕੌਲੀ ਸੇਵੀਆਂ ਦੀ ਸੀ ਤੇ ਆਪਾਂ ਚਾਰ ਕੌਲੀਆਂ ਪਾਣੀ ਦੀਆਂ ਪਾ ਲੈਣੇ ਆ ਇਹਦੇ 'ਚ, ਤਾਂ ਕਿ ਘਿਓ ਚੰਗੀ ਤਰ੍ਹਾਂ ਲੱਥ ਜਾਵੇ। ਦੋ ਕੌਲੀਆਂ, ਤਿੰਨ ਕੌਲੀਆਂ, ਚਾਰ ਕੌਲੀਆਂ ਆਪਾਂ ਇਹਦੇ 'ਚ ਪਾਣੀ ਦੀਆਂ ਪਾ ਤੀਆਂ। ਆਪਾਂ ਫਰਾਈ ਪੈਨ ਨੂੰ ਦੁਬਾਰਾ ਫਿਰ ਇਹਨੂੰ ਧਰ ਲੈਣਾ। ਆਹ ਇੱਧਰ ਆਪਣਾ ਪਾਣੀ ਗਰਮ ਹੋ ਗਿਆ ਤੇ ਆਪਾਂ ਇਹ ਸੇਵੀਆਂ ਵਿੱਚ ਪਾ ਦੇਣਾ। ਫਰਾਈ ਪੈਨ ਵਿੱਚ ਤਾਂ ਮੈਂ ਤਾਂ ਪਾਇਆ ਸੀ ਤਾਂ ਕਿ ਆਪਣਾ ਘਿਓ ਵੀ ਸਾਰਾ ਵਿੱਚ ਆ ਜਾਵੇ। ਇਸ ਥਾਂ ਤੇ ਆਪਾਂ ਇਹਦੇ ਵਿੱਚ ਸ਼ੱਕਰ ਪਾ ਦੇਣੀ ਆ। ਗਰਮ ਪਾਣੀ ਪਾਉਣਾ। ਪਹਿਲਾਂ ਸੇਵੀਆਂ ਨੂੰ ਘਿਓ ਵਿੱਚ ਭੁੰਨ ਲੈਣਾ, ਫਿਰ ਚਾਰੇ ਜਿਹੜੇ ਮਗਜ਼ ਆ ਉਹ ਭੁੰਨ ਲੈਣੇ ਆ, ਤੇ ਫਿਰ ਇਹਦੇ ਵਿੱਚ ਚਾਰ ਗੁਣਾ ਪਾਣੀ ਪਾ ਦੇਣਾ। ਜਦੋਂ ਪਾਣੀ ਆਪਾਂ ਪਾ ਦਿੱਤਾ ਤੇ ਉਹ ਤੋਂ ਬਾਅਦ ਆਪਾਂ ਜਿੰਨੀਆਂ ਸੇਵੀਆਂ ਲਈਆਂ ਨੇ ਓਨੀ ਸ਼ੱਕਰ ਲੈ ਲਓ। ਜੇ ਤੁਸੀਂ ਘੱਟ ਵੱਧ ਵੀ ਮਿੱਠਾ ਪਸੰਦ ਕਰਦੇ ਆ ਤੇ ਘੱਟ ਵੱਧ ਵੀ ਲੈ ਲਓ, ਚਾਹੇ ਸ਼ੱਕਰ ਲੈ ਲਓ, ਗੁੜ ਲੈ ਲਓ, ਚੀਨੀ ਲੈ ਲਓ, ਮਿਸ਼ਰੀ ਲੈ ਲਓ, ਉਹ ਤੁਹਾਡੀ ਪਸੰਦ ਆਪਣੀ ਆ। ਮੈਂ ਜ਼ਿਆਦਾ ਇਹਨੂੰ ਗੁੜ ਵਾਲੀਆਂ ਸੇਵੀਆਂ ਹੀ ਖਾਧੀਆਂ ਜਾਂਦੀਆਂ ਤੇ ਗੁੜ ਗਰਮੀਆਂ ਵਿੱਚ ਨਹੀਂ ਖਾਧਾ ਜਾਂਦਾ ਗਾ। ਜੇ ਗਰਮੀਆਂ ਤਾਂ ਸ਼ੱਕਰ ਲਿਓ, ਜੇ ਸਰਦੀਆਂ ਤਾਂ ਗੁੜ ਲਿਓ। ਪਾਉਣ ਲੱਗੇ ਆ। ਇਹ ਜਿਹੜੀਆਂ ਸੇਵੀਆਂ 9 ਮੰਥ ਵਿੱਚ ਖਾਧੀਆਂ ਜਾਂਦੀਆਂ ਤੇ ਡੇਲੀ ਖਾਣੀਆਂ ਨੇ। ਕਿਉਂਕਿ ਡੇਲੀ ਜੇ ਤੁਸੀਂ ਇੱਕ ਜਣੇ ਵਾਸਤੇ ਬਣਾਉਣੇ, ਤੁਹਾਨੂੰ ਅੱਧੀ ਕੌਲੀ ਦੀ ਲੋੜ ਹੀ ਪੈਂਦੀ ਹੈ, ਇਹ ਦੋ ਤਿੰਨ ਕੌਲੀਆਂ ਬਣ ਜਾਣਗੀਆਂ। ਇਹਨੂੰ ਮੈਂ ਸਿਮ ਗੈਸ ਤੇ ਰੱਖ ਦਿੰਦੀ ਆ ਤੇ ਇਹਨਾਂ ਨੇ ਹੌਲੀ ਹੌਲੀ ਬਣੀ ਜਾਣਾ। ਉਬਾਲਾ ਆ ਲੈਣ ਦਿੰਦੇ ਆ, ਉਹ ਤੋਂ ਬਾਅਦ ਆਪਾਂ ਇਹਨੂੰ ਢੱਕ ਦੇਵਾਂਗੇ। ਜਦੋਂ ਇਹਦਾ ਪਾਣੀ ਅੱਧਾ ਰਹਿ ਗਿਆ, ਉਸ ਟਾਈਮ ਮੈਂ ਇਹਨੂੰ ਢੱਕ ਦੇਣਾ ਆ ਤੇ ਗੈਸ ਔਨ ਕਰਦੀ ਹਾਂ।
ਤਾਂ ਆਪਾਂ ਨਾਲ ਨਾਲ ਕੜਛੀ ਮਾਰੀ ਜਾਵਾਂਗੇ। ਤੇ ਇੱਧਰ ਆਪਾਂ ਜਿਹੜਾ ਬੱਚਾ ਹੋਣ ਤੋਂ ਬਾਅਦ ਪ੍ਰਸ਼ਾਦ ਖਾਧਾ ਜਾਂਦਾ ਵਾ, ਇੱਕ ਹਫ਼ਤਾ ਖਾ ਲਓ, 10 ਦਿਨ ਖਾ ਲਓ, 15 ਦਿਨ ਖਾ ਲਓ, ਇਹ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਹਦੇ ਵਿੱਚ ਆਪਾਂ ਜਮੈਣ ਪਾਉਣੀ ਆ। ਇਹ ਪ੍ਰਸ਼ਾਦ ਆਪਾਂ ਆਮ ਹੀ ਜਿਵੇਂ ਆਪਾਂ ਆਟੇ ਦਾ ਪ੍ਰਸ਼ਾਦ ਬਣਾਉਣੇ ਆ, ਤੇ ਇਹ ਵੀ ਇੱਕ ਟਾਈਮ ਜ਼ਰੂਰ ਖਾਣਾ ਵਾ। ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਸਾਡਾ ਟਾਈਮ ਸੀ, ਉਸ ਟਾਈਮ ਇਹ ਪ੍ਰਸ਼ਾਦ ਵਗੈਰਾ ਤੇ ਸੇਵੀਆਂ ਵਗੈਰਾ ਜ਼ਰੂਰ ਦਿੱਤੀਆਂ ਜਾਂਦੀਆਂ ਸੀ ਦਾਈਆਂ ਦੇ ਦੱਸੇ ਮੁਤਾਬਕ। ਲਓ ਜੀ, ਇੱਥੇ ਵੀ ਆਪਾਂ ਜਿੰਨਾ ਆਟਾ ਲੈਣਾ ਵਾ, ਆਪਾਂ ਉਨਾ ਹੀ ਘਿਓ ਲੈ ਲੈਣਾ। ਘਿਓ ਥੋੜ੍ਹਾ ਜਿਹਾ ਘੱਟ ਰਹਿ ਗਿਆ, ਮੈਂ ਹੋਰ ਲੈ ਕੇ ਆਉਣੀ ਆ। ਪ੍ਰਸ਼ਾਦ ਜਿੱਦਾਂ ਆਪਾਂ ਆਮ ਦੇਗ ਬਣਾਉਂਦੇ ਆ, ਉਸੇ ਤਰੀਕੇ ਨਾਲ ਹੀ ਬਣਾਉਣਾ ਵਾ। ਇਹਦੇ ਸੇਵੀਆਂ ਵਿੱਚ ਵੀ ਆਪਾਂ ਨਾਲ ਨਾਲ ਕੜਛੀ ਮਾਰਦੇ ਰਹਿਣਾ। ਲਓ ਜੀ, ਜਿਵੇਂ ਆਪਣਾ ਘਿਓ ਮੈਲਟ ਹੋ ਜਾਂਦਾ ਤੇ ਆਪਾਂ ਆਟਾ ਲੈ ਲੈਣਾ ਇਹਦੇ ਨਾਲ। ਤੁਸੀਂ ਆਟਾ ਕੋਈ ਵੀ ਲੈ ਸਕਦੇ ਆ, ਮੈਂ ਇੱਥੇ ਕਣਕ ਦਾ ਆਟਾ ਹੀ ਲਿਆ ਵਾ। ਕੋਈ ਜ਼ਿਆਦਾ ਪ੍ਰਸ਼ਾਦ ਕਣਕ ਦੇ ਆਟੇ ਦਾ ਹੀ ਖਾਧਾ ਜਾਂਦਾ ਇਹਦੇ ਵਿੱਚ। ਵੀ ਕਈ ਚੀਜ਼ਾਂ ਬਾਕੀ ਭਾਰੀ ਵੀ ਹੋ ਸਕਦੀ ਹੈ ਜਾਂ ਕਿਵੇਂ ਹੋ ਸਕਦੀ ਹੈ, ਪਰ ਕਣਕ ਦੇ ਆਟੇ ਦਾ ਪ੍ਰਸ਼ਾਦ ਜਿਹੜਾ ਨਾ, ਉਹ ਇੰਨਾ ਹੈਵੀ ਨਹੀਂ ਹੁੰਦਾ ਗਾ। ਇਹ ਆਟੇ ਦੇ ਪ੍ਰਸ਼ਾਦ ਦੇ ਵਿੱਚ ਤੁਸੀਂ ਚੀਨੀ, ਬੂਰਾ ਖੰਡ ਤਾਂ ਮਿਸ਼ਰੀ, ਜੋ ਵੀ ਤੁਸੀਂ ਨਾਲ ਬਣਾਉਣਾ ਚਾਹੁੰਦੇ ਆ, ਉਹ ਬਣਾ ਸਕਦੇ ਆ। ਤੁਸੀਂ ਗੁੜ ਸ਼ੱਕਰ ਨਾਲ ਵੀ ਬਣਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਸੇਵੀਆਂ ਦੇ ਵਿੱਚ ਜੇ ਤੁਸੀਂ ਕੇਸਰ ਪਾਉਣਾ ਚਾਹੁੰਦੇ ਆ ਤਾਂ ਕੁਛ ਤੇ ਕੇਸਰ ਦੇ ਧਾਗੇ ਵੀ ਪਾ ਸਕਦੇ ਆ ਇਹਦੇ ਵਿੱਚ, ਜੇ ਸਰਦੀਆਂ ਨੇ ਤਾਂ। ਗਰਮੀਆਂ ਵਿੱਚ ਕੇਸਰ ਨਾ ਪਾਇਓ, ਕਿਉਂਕਿ ਕੇਸਰ ਦੀ ਤਸੀਰ ਥੋੜ੍ਹੀ ਜਿਹੀ ਗਰਮ ਹੁੰਦੀ ਆ। ਇਸ ਕਰਕੇ ਮੈਂ ਹੁਣ ਗਰਮੀ ਆ ਤੇ ਇਸ ਕਰਕੇ ਮੈਂ ਕੇਸਰ ਨਹੀਂ ਪਾਇਆ। ਲਓ ਜੀ, ਆਪਾਂ ਆਟੇ ਨੂੰ ਭੁੰਨਦੇ ਆ। ਤੇ ਪਾਣੀ ਗਰਮ ਲੈਣਾ, ਇਹਦੇ 'ਚ ਗਰਮ ਰੱਖ ਲੈਣਾ ਪਾਣੀ। ਆਟੇ ਦੇ ਪ੍ਰਸ਼ਾਦ ਦੇ ਵਿੱਚ 2.5 ਗੁਣਾ ਪਾਣੀ ਪੈਂਦਾ। ਜਿੰਨਾ ਆਪਾਂ ਆਟਾ ਲਿਆ, ਜਿੰਨੀ 'ਚ ਓਨੀ ਚੀਨੀ ਲੈਣੀ ਆ, ਓਨਾ ਹੀ ਘਿਓ ਲੈਣਾ ਤੇ 2.5 ਗੁਣਾ ਪਾਣੀ ਪਾਉਣਾ ਇਹਦੇ 'ਚ। ਇਹ ਆਪਾਂ ਆਟੇ ਦੇ ਪ੍ਰਸ਼ਾਦ ਵਾਸਤੇ ਵੀ ਗਰਮ ਪਾਣੀ ਰੱਖ ਦਿੱਤਾ। ਇੱਧਰ ਆਪਣੇ ਸੇਵੀਆਂ ਬਣੀ ਜਾਂਦੀਆਂ ਨੇ। ਤਾਂ ਮੈਂ ਥੋੜ੍ਹਾ ਸਿਮ ਰੱਖਿਆ ਹੋਇਆ ਗੈਸ। ਮੈਨੂੰ ਥੋੜ੍ਹੇ ਜਿਹੇ ਆਟੇ ਦਾ 4-5 ਮਿੰਟ ਹੀ ਲੱਗਦੇ ਆ ਭੁੱਜਣ ਨੂੰ। ਇਹਨੂੰ ਤੁਸੀਂ ਸਿਮ ਗੈਸ 'ਤੇ ਹੀ ਭੁੰਨਣਾ ਵਾ ਤੇ ਪਾਣੀ ਜ਼ਰੂਰ ਗਰਮ ਕਰਕੇ ਰੱਖ ਲੈਣਾ। ਤੁਸੀਂ ਸੇਵੀਆਂ ਬਣਾਉਣੀਆਂ, ਉਦੋਂ ਵੀ ਗਰਮ ਪਾਣੀ ਪਾਇਓ ਤੇ ਤੁਸੀਂ ਪ੍ਰਸ਼ਾਦ ਕਦੇ ਵੀ ਕੋਈ ਵੀ ਪ੍ਰਸ਼ਾਦ ਬਣਾਉਣਾ ਵਾ, ਚਾਹੇ ਸੂਜੀ ਦਾ ਹੋਵੇ, ਚਾਹੇ ਆਟੇ ਦਾ ਹੋਵੇ, ਚਾਹੇ ਮੂੰਗੀ ਦਾ ਹੋਵੇ, ਤੇ ਗਰਮ ਪਾਣੀ ਹੀ ਪਾਇਓ। ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਬੱਚੇ ਆਮ ਕਰਕੇ ਘਰਾਂ ਵਿੱਚ ਹੀ ਹੁੰਦੇ ਸੀ ਤੇ ਨਾਰਮਲੀ ਕੇਸ ਹੁੰਦੇ ਸੀ, ਕਿਉਂਕਿ ਉਦੋਂ ਉਸ ਟਾਈਮ ਤਾਂ 99% ਕੇਸ ਘਰਾਂ ਵਿੱਚ ਹੀ ਹੁੰਦੇ ਸੀ, 1-2% ਸੀ ਜਿਹੜੇ ਹਸਪੀਟਲਾਂ ਵਿੱਚ ਜਾਂਦੇ ਸੀ, ਕੋਈ ਰੇਅਰ ਹੀ ਕੇਸ ਹੁੰਦਾ ਸੀ। ਤੇ ਦਾਈਆਂ ਦੇ, ਮਤਲਬ ਕਿ ਦਾਈ 15 ਕੁ ਦਿਨ ਪਹਿਲਾਂ ਸੁਝਾਅ ਦੇਣ ਲੱਗ ਜਾਂਦੀ ਸੀ, ਜੋ ਵੀ ਟਿਪਸ ਦਿੰਦੇ ਸੀ ਵੀ ਤੁਸੀਂ ਆਹ ਚੀਜ਼ਾਂ ਖਾਣ ਨੂੰ ਦਿਓ। ਤੇ ਬਾਅਦ ਵਿੱਚ ਵੀ ਉਹ 15-20 ਦਿਨਾਂ ਘਰਾਂ ਦੇ ਵਿੱਚ ਆਉਂਦੇ ਸੀ ਜਦੋਂ ਬੱਚਾ ਪੈਦਾ ਹੁੰਦਾ ਸੀ।
ਜਿਹੜੀਆਂ ਸੇਮੀਆਂ ਖਾਣੀਆਂ, ਉਹ ਤਾਂ ਉੱਦਾਂ ਕੱਲੀਆਂ ਹੀ ਖਾਣੀਆਂ ਨੇ। ਜਿਹੜਾ ਪ੍ਰਸ਼ਾਦ ਖਾਣਾ, ਇਹ ਦੁੱਧ ਦੇ ਨਾਲ ਲੈਣਾ। ਉੱਤੋਂ ਦੀ ਗਰਮ ਦੁੱਧ ਪੀਣਾ। ਦੁੱਧ ਨੂੰ ਤੁਸੀਂ ਪਾਣੀ ਦੇ ਵਿੱਚ ਸੌਂਫ, ਇਲਾਇਚੀ ਉਬਾਲ ਕੇ ਤੇ ਦੁੱਧ ਨੂੰ ਗਰਮ ਕਰ ਲਓ। ਉਹ ਆਪਾਂ ਦੁੱਧ ਪੀਣਾ ਇਹਦੇ ਨਾਲ। ਸਿੰਪਲ ਹੀ ਪ੍ਰਸ਼ਾਦ ਬਣਾ ਕੇ ਫਿਰ ਇਹਦੇ ਉੱਤੇ ਜਮੈਣ ਪਾਉਣੀ ਆ। ਉਹ ਤੁਹਾਨੂੰ ਦੱਸ ਦਿਆਂਗੇ ਜਦੋਂ ਆਪਣਾ ਪ੍ਰਸ਼ਾਦ ਬਣ ਗਿਆ। ਇਹ 'ਚ ਕੋਈ ਡਰਾਈ ਫਰੂਟ ਵਗੈਰਾ ਜਾਂ ਕੁਛ ਵੀ ਨਹੀਂ ਪਾਉਣਾ ਗਾ। ਇਹ ਘਿਓ ਵਾਲੀਆਂ ਚੀਜ਼ਾਂ ਤਾਂ ਦਿੱਤੀਆਂ ਜਾਂਦੀਆਂ ਸੀ ਵੀ ਤਾਂ ਕਿ ਕਿਸੇ ਤਰ੍ਹਾਂ ਦੀ ਖੁਸ਼ਕੀ ਵਗੈਰਾ ਨਾ ਹੋਵੇ ਤੇ ਘਿਓ ਦੇ ਨਾਲ ਤਾਕਤ ਬਣੀ ਰਹੇ। ਦੇਸੀ ਘਿਓ ਦੇ ਵਿੱਚ ਸਭ ਤੋਂ ਵੱਧ ਤਾਕਤ ਆ। ਇੱਧਰ ਆਪਣੇ ਸੇਮੀਆਂ ਨੂੰ ਉਬਾਲਾ ਆ ਗਿਆ। ਇਹਨੂੰ ਜੇ ਕਈਆਂ ਨੂੰ ਇਹ ਫਲੇਵਰ ਇਕੱਲਾ ਨਹੀਂ ਵੀ ਚੰਗਾ ਲੱਗਦਾ, ਤਾਂ ਤੁਸੀਂ ਇਹਦੇ ਵਿੱਚ ਕੋਈ ਫਲੇਵਰ ਦੇ ਸਕਦੇ ਆ, ਇਲਾਇਚੀ ਦਾ ਫਲੇਵਰ ਵੀ ਦੇ ਸਕਦੇ ਆ, ਦਾਲਚੀਨੀ ਦਾ ਫਲੇਵਰ ਵੀ ਦੇ ਸਕਦੇ ਆ, ਉਹ ਆਪਣੀ ਮਰਜ਼ੀ ਆ। ਮਤਲਬ ਜੇ ਗਰਮੀਆਂ ਵਿੱਚ ਆ ਤਾਂ ਦਾਲਚੀਨੀ ਦਾ ਫਲੇਵਰ ਨਾ ਦਿਓ, ਗਰਮੀਆਂ ਵਿੱਚ ਤੁਸੀਂ ਛੋਟੀ ਇਲਾਇਚੀ ਦਾ ਫਲੇਵਰ ਦਿਓ ਤੇ ਸਰਦੀਆਂ ਦੇ ਵਿੱਚ ਦਾਲਚੀਨੀ ਦਾ ਫਲੇਵਰ ਵੀ ਦੇ ਸਕਦੇ ਆ। ਜੀ ਇੱਧਰ ਆਪਣਾ ਆਟਾ ਭੁੱਜੀ ਜਾਂਦਾ ਤੇ ਇੱਧਰ ਆਪਣੀਆਂ ਸੇਮੀਆਂ ਬਣੀ ਜਾਂਦੀਆਂ ਨੇ। ਜਦੋਂ ਆਪਣਾ ਆਟਾ ਭੁੱਜ ਗਿਆ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਇਹਨੂੰ 1-2 ਮਿੰਟ ਹੋਰ ਲੱਗਦੇ ਆ। ਗਰਮ ਹੋ ਗਿਆ, ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਪਾਣੀ ਨੂੰ ਆਪਾਂ ਨੇੜੇ ਰੱਖ ਲੈਂਦੇ ਹਾਂ। ਪ੍ਰਸ਼ਾਦ ਵੀ ਤੁਸੀਂ ਚੀਨੀ ਵੀ ਪਾ ਸਕਦੇ ਆ, ਸ਼ੱਕਰ ਵੀ ਪਾ ਸਕਦੇ ਆ ਤੇ ਗੁੜ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਹੈ। ਮੈਂ ਚੀਨੀ ਨਾਲ ਹੀ ਬਣਾ ਰਹੀ ਹਾਂ ਪ੍ਰਸ਼ਾਦ ਤਾਂ। ਆਪਣੀ ਪਸੰਦ ਦੇ ਮੁਤਾਬਕ ਘੱਟ ਵੱਧ ਕਰ ਸਕਦੇ ਆ। ਸੇਮੀਆਂ ਬੱਚਾ ਹੋਣ ਤੋਂ ਪਹਿਲਾਂ ਖਾਧੀਆਂ ਜਾਂਦੀਆਂ ਨੇ ਤੇ ਪ੍ਰਸ਼ਾਦ ਬੱਚਾ ਹੋਣ ਤੋਂ ਬਾਅਦ ਖਾਧਾ ਜਾਂਦਾ ਵਾ। ਜਦੋਂ ਆਪਣਾ ਆਟਾ ਭੁੱਜ ਜਾਂਦਾ, ਮਹਿਕ ਆਉਣ ਲੱਗ ਜਾਂਦੀ ਹੈ ਤੇ ਘਿਓ ਛੱਡਿਆ ਹੁੰਦਾ ਆਟਾ। ਵੀ ਜਿਹੜੇ ਨਵੇਂ ਬੱਚੇ ਆ, ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਆ, ਕਿਉਂਕਿ ਪ੍ਰਸ਼ਾਦ ਤਾਂ ਇੱਕ ਆਮ ਚੀਜ਼ ਆ, ਮਤਲਬ ਕਿ ਆਮ ਆਪਾਂ ਨੇ ਘਰ ਵਿੱਚ ਆਮ ਹੀ ਬਣਦਾ ਵਾ। ਤੇ ਇਹਦੇ 'ਚ ਆਪਾਂ 2.5 ਗੁਣਾ ਪਾਣੀ ਪਾਵਾਂਗੇ ਪ੍ਰਸ਼ਾਦ ਦੇ ਵਿੱਚ, ਕਿਉਂਕਿ ਆਟੇ ਆਟੇ ਦੇ ਵਿੱਚ ਵੀ ਫਰਕ ਹੁੰਦਾ। ਜੇ ਆਟਾ ਬਰੀਕ ਆ ਤਾਂ ਪਾਣੀ ਘੱਟ ਲੱਗੂਗਾ, ਜੇ ਆਟਾ ਮੋਟਾ ਵਾ ਤਾਂ ਪਾਣੀ ਜ਼ਿਆਦਾ ਲੱਗਦਾ। ਆਟੇ ਦੇ ਮੁਤਾਬਕ ਵੀ ਕਈ ਵਾਰੀ ਪਾਣੀ ਵੱਧ ਘੱਟ ਲੱਗ ਜਾਂਦਾ। ਲਓ ਜੀ, ਇੱਥੇ ਆਪਣਾ ਆਟਾ ਭੁੱਜ ਗਿਆ। ਥੋੜ੍ਹਾ ਜਿਹਾ ਜਦੋਂ ਬਰਾਊਨ ਹੋ ਜੇ, ਤੁਸੀਂ ਦੇਖ ਸਕਦੇ ਆ ਇਹਨੂੰ, ਇੰਨਾ ਕੁ ਬਰਾਊਨ ਹੋਇਆ ਇਹ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਚੀਨੀ ਪਾ ਦੇਣੀ ਆ। ਜਿੰਨਾ ਆਟਾ ਪਾਇਆ, ਜਿੰਨਾ ਘਿਓ ਪਾਇਆ, ਉਨੀ ਚੀਨੀ ਪਾਉਣੀ ਆ। ਚੀਨੀ ਪਾਓ, ਮਿਸ਼ਰੀ ਪਾਓ, ਸ਼ੱਕਰ ਪਾਓ। ਮੈਂ ਇਹਦੇ ਨਾਲ ਮਿਣ ਕੇ ਪਾਉਂਗੀ। ਇੱਕ ਕੜਛੀ ਘਿਓ ਦੀ ਪਾਈ ਆ, ਤੇ ਇੱਕ ਕੜਛੀ ਆਟੇ ਦੀ ਪਾਈ ਆ, ਤੇ ਇੱਕ ਕੜਛੀ ਆਪਾਂ ਇਹਦੀ ਪਾ ਦਿੰਦੇ ਹਾਂ। ਆਪਣਾ ਆਟਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਨਾਲ ਮਿਕਸ ਕਰਦੇ ਹਾਂ।
ਜੀ ਇੱਥੇ ਆਪਾਂ 2.5 ਗੁਣਾ ਇਹਦੇ 'ਚ ਪਾਣੀ ਪਾਉਣ ਲੱਗੇ। ਪਹਿਲਾਂ ਪਾਣੀ ਥੋੜ੍ਹਾ ਜਿਹਾ ਘੱਟ ਰੱਖਿਓ, ਗਰਮ ਪਾਣੀ ਕਰਕੇ ਰੱਖ ਲਿਓ 2.5 ਕੌਲੀਆਂ, 2.5 ਗੁਣਾ ਜਿੰਨਾ ਵੀ ਤੁਸੀਂ ਲੈਣਾ ਵਾ। ਮਤਲਬ ਕਿ ਇਹਨੂੰ ਥੋੜ੍ਹੀ ਕੁਆਂਟਿਟੀ ਵਿੱਚ ਹੀ ਬਣਾਇਓ, ਕਿਉਂਕਿ ਇਹ ਡੇਲੀ ਬਣਾਉਣਾ ਹੁੰਦਾ, ਤਾਜ਼ਾ ਬਣਾ ਕੇ ਦੇਣਾ ਹੁੰਦਾ। ਮਤਲਬ ਕਿ ਜੇ ਕਈ ਵਾਰੀ ਬਚ ਜਾਂਦਾ ਤਾਂ ਤੁਸੀਂ ਬਾਕੀ ਪਰਿਵਾਰ ਦੇ ਮੈਂਬਰ ਖਾ ਲਓ, ਪਰ ਇਹ ਜਿਹੜਾ ਛੇਲੇ ਵਾਲੀ ਨੂੰ ਦੇਣਾ ਵਾ, ਇਹ ਤਾਜ਼ਾ ਤਾਜ਼ਾ ਬਣਾ ਕੇ ਦੇਣਾ। ਇਹ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਿਆ, ਉਹ ਘੁੰਮਣ ਲੱਗ ਜਾਣਾ ਤੇ ਸਾਰਾ ਘਿਓ ਰਿਲੀਜ਼ ਕਰ ਦੇਣਾ। ਆਪਾਂ ਕੜਛੀ ਮਾਰਦੇ ਹਾਂ ਜੀ ਸੇਵੀਆਂ ਦੇ ਵਿੱਚ। ਸੇਵੀਆਂ ਸਿਮ ਗੈਸ 'ਤੇ ਧਰੀਆਂ ਹੋਈਆਂ ਨੇ ਨਾਲ ਨਾਲ, ਤੇ ਹਜੇ ਇਹਨਾਂ ਵਿੱਚ ਪਾਣੀ ਹੈਗਾ ਵਾ। ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ। ਦੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਬਿਲਕੁਲ ਆਹ ਤਰੀਕਾ ਸਹੀ ਹੈ ਬਣਾਉਣ ਦਾ। ਤੁਸੀਂ ਦੇਖ ਸਕਦੇ ਆ ਪ੍ਰਸ਼ਾਦ ਨੂੰ। ਤੇ ਇਸ ਟਾਈਮ ਦੇ ਉੱਤੇ ਆਪਾਂ ਇਹਦੇ ਵਿੱਚ ਜਮੈਣ ਪਾ ਦੇਣਾ ਹੈ। ਜਿਵੇਂ ਜੇ ਇੱਕ ਕੌਲੀ ਪ੍ਰਸ਼ਾਦ ਦੀ ਆ ਤੇ ਇੱਕ ਚਮਚਾ ਜਮੈਣ ਦਾ ਜ਼ਰੂਰ ਪਾਇਓ। ਜਮੈਣ ਨੂੰ ਆਪਾਂ ਕ੍ਰਸ਼ ਕਰਕੇ ਹੱਥ ਦੇ ਨਾਲ, ਤਾਂ ਕਿ ਇਹਦੇ ਨਾਲ ਹਾਜ਼ਮਾ ਸਹੀ ਰਵੇ। ਤੇ ਇਹਦੇ ਨਾਲ ਆਪਾਂ ਗਰਮ ਦੁੱਧ ਪੀਣਾ ਵਾ। ਜਮੈਣ ਉਦੋਂ ਪਾਉਣੀ ਆ ਜਦੋਂ ਤੁਹਾਡਾ ਪ੍ਰਸ਼ਾਦ ਬਿਲਕੁਲ ਬਣ ਜਾਂਦਾ ਤੇ ਹਜੇ ਗਰਮ ਹੁੰਦਾ ਵਾ। ਇਸ ਪ੍ਰਸ਼ਾਦ ਨੂੰ ਤੁਸੀਂ ਕਿਸੇ ਸਟੀਲ ਦੇ ਭਾਂਡੇ ਵਿੱਚ ਜਾਂ ਪਿੱਤਲ ਦੇ ਭਾਂਡੇ ਵਿੱਚ ਕੱਢ ਕੇ ਰੱਖਿਓ। ਤੇ ਉਸ ਟਾਈਮ ਵਿੱਚ ਜਿਹੜਾ ਹੁੰਦਾ ਸੀ ਨਾ, ਪ੍ਰਸ਼ਾਦ ਲੈ ਕੇ ਵੀ ਗਰਮ ਗਰਮ ਪ੍ਰਸ਼ਾਦ ਨੂੰ ਪਹਿਲਾਂ ਪੇਟ ਦੇ ਉੱਤੇ ਕਮੀਜ਼ ਕੱਪੜਾ ਕੋਈ ਰੱਖ ਲੈਣਾ ਕਾਟਨ ਦਾ, ਤੇ ਉਹਦੇ ਨਾਲ ਆਪਣੇ ਪੇਟ ਨੂੰ ਪੂਰਾ ਸੇਕ ਦੇਣਾ। 2 ਮਿੰਟਾਂ ਲਈ ਤੁਸੀਂ ਉਹਨੂੰ ਸੇਕ ਦਿਓ ਆਪਣੇ ਪੇਟ ਦੇ ਉੱਤੇ ਕੱਪੜਾ ਰੱਖ ਕੇ। ਤੇ ਪ੍ਰਸ਼ਾਦ ਜਿਹੜਾ ਕੌਲੀ ਜਾਂ ਬਾਟੀ 'ਚ ਕਿਸੇ 'ਚ ਵੀ ਪਾਇਆ ਹੋਇਆ ਵਾ, ਉਹਦੇ ਨਾਲ ਤੁਸੀਂ ਗੋਲ ਗੋਲ ਘੁਮਾਇਓ। ਪਹਿਲਾਂ ਪੇਟ ਦੇ ਉੱਤੇ, ਮਤਲਬ ਕਿ ਅੱਗੇ ਤਾਂ ਦਾਈ ਹੁੰਦੀ ਸੀ ਤੇ ਉਹ ਘੁਮਾ ਦਿੰਦੀ, ਉਹ ਕਰ ਦਿੰਦੀ ਸੀਗੀ। ਜੇ ਤੁਸੀਂ ਘਰ ਵਿੱਚ ਤੁਹਾਡੇ ਦਾਈ ਨਹੀਂ ਹੈਗੀ ਤਾਂ ਤੁਸੀਂ ਉਹ ਘੁਮਾ ਸਕਦੇ ਆ। ਤੇ ਬਾਅਦ ਵਿੱਚ ਪ੍ਰਸ਼ਾਦ ਨੂੰ ਖਾਇਓ, ਜਦੋਂ ਪ੍ਰਸ਼ਾਦ ਥੋੜ੍ਹਾ ਜਿਹਾ ਕੋਸਾ ਰਹਿ ਗਿਆ। ਉਹਦਾ ਜਿਹੜਾ ਪੇਟ ਦਾ ਮੇਨ ਮਤਲਬ ਇਹ ਹੁੰਦਾ ਸੀ, ਦਾਈਆਂ ਦੇ ਦੱਸਣ ਦਾ ਟ੍ਰਿਕ, ਵੀ ਤੁਹਾਡਾ ਪੇਟ ਵਧੂਗਾ ਨਹੀਂ, ਤੇ ਤਾਂ ਕਿ ਉਹ ਕੋਸਾ ਕੋਸਾ ਜਿਹਾ ਟਕੋਰ ਹੋ ਜਾਂਦੀ ਸੀ ਪੇਟ ਦੇ ਉੱਤੇ, ਧੁੰਨੀ ਦੇ ਆਲੇ ਦੁਆਲੇ। ਸੇਵੀਆਂ ਵੀ ਬਣ ਚੱਲੀਆਂ ਤੇ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ, ਜਿਵੇਂ ਆਪਾਂ ਦਮ ਦਵਾਉਣੇ ਹੁੰਦੇ ਆ, ਉਸ ਤਰੀਕੇ ਨਾਲ ਰੱਖ ਦੇਣਾ। ਜੇ ਆਪਣਾ ਪ੍ਰਸ਼ਾਦ ਤਿਆਰ ਆ ਤੇ ਮੈਂ ਇਹਨੂੰ ਕੌਲੀ 'ਚ ਕੱਢਦੀ ਹਾਂ। ਮੈਂ ਇੱਥੇ ਤੇ ਇੱਧਰ ਤੁਹਾਨੂੰ ਦਿਖਾਉਣੇ ਜੀ ਆਪਣੀਆਂ ਸੇਵੀਆਂ।
ਦੇਖੋ, ਜਦੋਂ ਸੇਮੀਆਂ ਦੇ ਵਿੱਚ ਇੰਨਾ ਕੁ ਪਾਣੀ ਰਹਿ ਜਾਵੇ ਤੇ ਥੋੜ੍ਹਾ ਜਿਹਾ ਪਾਣੀ ਰਹਿਣਾ ਚਾਹੀਦਾ। ਤੇ ਇਸ ਟਾਈਮ ਤੇ ਆਪਾਂ ਇਹਨੂੰ ਗੈਸ ਨੂੰ ਕਰ ਦੇਣਾ ਬੰਦ ਤੇ ਇਹਨੂੰ 5 ਮਿੰਟ ਲਈ ਢੱਕ ਕੇ ਰੱਖਣਾ, ਕੱਪੜਾ ਦੇ ਕੇ ਜਾਂ ਢੱਕਣ ਦੇ ਕੇ ਰੱਖ ਦਿਓ। ਲਓ ਜੀ, ਆਪਣੀਆਂ ਸੇਮੀਆਂ ਬਣ ਗਈਆਂ ਤੇ ਆਪਾਂ ਇਹਨਾਂ ਨੂੰ 5 ਮਿੰਟ ਲਈ ਢੱਕ ਕੇ ਰੱਖ ਦੇਣਾ। ਤੇ ਇਧਰ ਆਪਣਾ ਪ੍ਰਸ਼ਾਦ ਤਿਆਰ ਆ ਤੇ ਇਹਨੂੰ ਆਪਾਂ ਪਿੱਤਲ ਦੇ ਭਾਂਡੇ 'ਚ ਪਾ ਲੈਣੇ ਆ, ਛੰਨੇ ਦੇ ਵਿੱਚ। ਕੋਈ ਬਾਟੀ ਹੋਵੇ, ਛੰਨਾ ਹੋਵੇ, ਕੁਛ ਵੀ ਹੋਵੇ ਤੁਹਾਡਾ ਭਾਂਡਾ, ਸਟੀਲ ਦਾ ਹੋਵੇ ਚਾਹੇ ਪਿੱਤਲ ਦਾ ਹੋਵੇ। ਲਓ ਜੀ, ਇਹਨੇ ਬਿਲਕੁਲ ਛੱਡ ਦਿੱਤਾ ਕੜਾਹੀ ਨੂੰ। ਤੁਸੀਂ ਜਿੰਨਾ ਕੁ ਖਾਣਾ ਤੇ ਓਨਾ ਕੁ ਖਾ ਸਕਦੇ ਆ, ਪਰ ਬਣਾਉਣਾ ਤਾਜ਼ਾ ਤਾਜ਼ਾ ਹੀ ਆ। ਇਹ ਬੇਹਾ ਬਿਲਕੁਲ ਨਹੀਂ ਦੇਣਾ ਗਾ, ਦੁਬਾਰਾ ਗਰਮ ਕਰਕੇ ਨਹੀਂ ਦੇਣਾ। ਤੇ ਇਹਦੇ ਨਾਲ ਕੋਸਾ ਦੁੱਧ ਸੌਂਫ ਤੇ ਇਲਾਇਚੀ ਵਾਲਾ ਦੇ ਦੇਣਾ, ਤਾਂ ਕਿ ਸੌਂਫ ਵੀ ਹਾਜ਼ਮੇ ਨੂੰ ਠੀਕ ਕਰਦੀ ਆ ਤੇ ਇਲਾਇਚੀ ਵੀ ਹਾਜ਼ਮੇ ਨੂੰ ਠੀਕ ਕਰਦੀ ਆ। ਤੇ ਜਿਹੜਾ ਪਾਣੀ ਵੀ ਛਿਲੇ ਵਿੱਚ ਦੇਣਾ, ਉਹ ਤੁਸੀਂ ਪਾਣੀ ਨੂੰ ਉਬਾਲ ਕੇ, ਜਿਵੇਂ ਸਵੇਰੇ ਪਾਣੀ ਨੂੰ ਉਬਾਲੋ, ਉਹਦੇ ਵਿੱਚ ਸੌਂਫ ਪਾ ਦਿਓ 2-3 ਚਮਚੇ ਤੇ ਸੌਂਫ ਵਾਲਾ ਪਾਣੀ ਪੀਓ। ਤੇ ਆਹ ਛੰਨੇ ਵਾਲਾ ਤੁਹਾਨੂੰ ਪ੍ਰੋਸੈਸ ਮੈਂ ਕਰਕੇ ਦਿਖਾਉਂਦੀ ਆ। ਜਿਵੇਂ ਆਪਾਂ ਕਾਟਨ ਦਾ ਕੱਪੜਾ ਲੈ ਲਿਆ, ਇਹਨੂੰ ਤੁਸੀਂ ਪੇਟ ਦੇ ਉੱਤੇ ਰੱਖ ਲੈਣਾ। ਪੇਟ ਦੇ ਉੱਤੇ ਰੱਖ ਕੇ, ਤਾਂ ਕਿ ਆਪਣੀ ਸਕਿਨ ਨੂੰ ਇੱਕਦਮ ਡਾਇਰੈਕਟ ਗਰਮ ਨਾ ਲੱਗੇ। ਜਦ ਪੇਟ ਦੇ ਉੱਤੇ ਰੱਖਾਂਗੇ ਤਾਂ ਜ਼ਿਆਦਾ ਗਰਮ ਨਾ ਲੱਗੇ। ਤੁਸੀਂ ਮਲਮਲ ਦਾ ਕੱਪੜਾ ਰੱਖ ਕੇ ਤੇ ਉਹ ਤੋਂ ਬਾਅਦ ਪੇਟ ਦੇ ਉੱਤੇ ਮਲਮਲ ਦਾ ਕੱਪੜਾ ਰੱਖ ਲੈਣਾ ਤੇ ਇਹਨੂੰ ਗਰਮ ਗਰਮ ਨੂੰ ਨਾਲ ਨਾਲ ਇੱਦਾਂ ਇੱਦਾਂ ਘੁਮਾਈ ਜਾਣਾ। ਇਹਨੂੰ 2-3 ਮਿੰਟ ਤੁਸੀਂ ਇਹ ਪ੍ਰੋਸੈਸ ਨੂੰ ਕਰਿਓ। ਤੇ ਛਿਲੇ ਤੋਂ, ਜਿੱਦਾਂ ਪ੍ਰੈਗਨੈਂਸੀ ਤੋਂ ਬਾਅਦ ਆਪਣਾ ਕਈਆਂ ਦਾ ਪੇਟ ਵਗੈਰਾ ਵੱਧ ਜਾਂਦਾ ਤੇ ਫਿਰ ਉਹ ਪੇਟ ਬਿਲਕੁਲ ਨਾਲ ਲੱਗਿਆ ਰਹਿੰਦਾ। ਇਹ ਪਹਿਲਾਂ ਪੁਰਾਣੀਆਂ ਦਾਈਆਂ ਦੇ ਦੱਸੇ ਹੋਏ ਟਿਪਸ ਆ। ਡੇਲੀ ਪ੍ਰਸ਼ਾਦ ਵੀ ਖਾਂਦੀਆਂ ਸੀਗੀਆਂ ਤੇ ਇਹਨੂੰ ਇਹਦਾ ਮਸਾਜ ਵੀ ਕਰਦੀਆਂ ਸੀ। ਤੇ ਨਾਲ ਉਤੋਂ ਦੀ ਇਹਨੂੰ ਖਾ ਕੇ ਤੇ ਗਰਮ ਦੁੱਧ ਪੀ ਲਿਓ, ਸੌਂਫ ਤੇ ਇਲਾਇਚੀ ਵਾਲਾ। ਦੁੱਧ ਵਿੱਚ ਤੁਸੀਂ ਮਿੱਠਾ ਪਾਉਣਾ ਚਾਹੇ ਨਾ ਪਾਉਣਾ, ਉਹ ਆਪਣੀ ਮਰਜ਼ੀ ਹੈ, ਕਿਉਂਕਿ ਆਪਣਾ ਪ੍ਰਸ਼ਾਦ ਮਿੱਠਾ ਹੁੰਦਾ ਹੈਗਾ। ਇਹ ਛਿਲੇ ਵਿੱਚ ਖਾਧਾ ਜਾਂਦਾ ਬੱਚਾ ਪੈਦਾ ਹੋਣ ਤੋਂ ਬਾਅਦ, ਜਮੈਣ ਵਾਲਾ ਪ੍ਰਸ਼ਾਦ। ਤੇ ਜੇ ਕਿਸੇ ਨੂੰ ਕਬਜ਼ੀ ਆ ਨਾਲ, ਤਾਂ ਫਿਰ ਤੁਸੀਂ ਕੀ ਕਰਿਓ, ਪ੍ਰਸ਼ਾਦ ਖਾ ਕੇ ਜੇ ਤੁਸੀਂ ਦੁੱਧ ਲੈਣਾ ਵਾ, ਤੇ ਦੁੱਧ ਦੇ ਵਿੱਚ ਤੁਸੀਂ 2 ਚਮਚੇ ਗੁਲਕੰਦ ਦੇ ਪਾ ਲਓ। ਵੈਸੇ ਤੁਹਾਨੂੰ ਕਬਜ਼ੀ ਰਹਿਣੀ ਨਹੀਂ, ਕਿਉਂਕਿ ਘਿਓ ਵਿੱਚ ਜਦੋਂ ਆਪਾਂ ਘਿਓ 10-15 ਦਿਨ ਪਹਿਲਾਂ ਖਾਵਾਂਗੇ ਤੇ 10-15 ਦਿਨ ਮਗਰੋਂ ਖਾਵਾਂਗੇ ਤੇ ਕਬਜ਼ੀ ਦੇ ਕੋਈ ਚਾਂਸ ਹੀ ਨਹੀਂ ਹੁੰਦੇ ਗੇ, ਕਿਉਂਕਿ ਘਿਓ ਦੇ ਨਾਲ ਕਬਜ਼ੀ ਨਹੀਂ ਹੁੰਦੀ ਗੀ। ਘਿਓ ਤਾਂ ਕਬਜ਼ੀ ਨੂੰ ਖੋਲ੍ਹਦਾ ਵਾ। ਤੇ ਜੇ ਫਿਰ ਵੀ ਤੁਹਾਨੂੰ ਕਿਸੇ ਮੈਡੀਸਨ ਦੇ ਕਰਕੇ ਜਾਂ ਕਿਸੇ ਵਜ੍ਹਾ ਕਰਕੇ ਤੁਹਾਨੂੰ ਕਬਜ਼ੀ ਦੀ ਪ੍ਰੋਬਲਮ ਹੈਗੀ ਆ, ਤੇ ਫਿਰ ਤੁਸੀਂ ਜਿਹੜਾ ਗਰਮ ਦੁੱਧ ਆ, ਉਹਦੇ ਵਿੱਚ 2 ਚਮਚੇ ਗੁਲਕੰਦ ਦੇ ਪਾ ਲੈਣੇ ਆ। ਇਹ ਬੱਚਾ ਹੋਣ ਤੋਂ ਬਾਅਦ ਵਾਲਾ ਛਿਲੇ ਟਾਈਮ ਦਾ ਪ੍ਰਸ਼ਾਦ ਆ। ਇਹ ਜਿੱਦਾਂ ਆਪਾਂ 1 ਕੱਪ ਦੁੱਧ ਦਾ ਲੈ ਲਿਆ, ਤੇ ਆਹ ਗੁਲਕੰਦ ਜਿਹੜੀ ਆਪਣੀ ਗੁਲਕੰਦ ਹੈਗੀ ਹੈ, ਇਹ ਕਰਿਆਨੇ ਦੀ ਦੁਕਾਨ ਤੋਂ, ਪੰਸਾਰੀ ਦੀ ਦੁਕਾਨ ਤੋਂ, ਸਾਰੇ ਥਾਵਾਂ ਤੋਂ ਮਿਲ ਜਾਂਦੀ ਹੈ। ਸਾਡੀ ਤਾਂ ਇਹ ਘਰੇ ਬਣਾਈ ਹੋਈ ਗੁਲਕੰਦ ਆ। ਤੇ ਜੇ ਤੁਸੀਂ ਇਹਦੀ ਰੈਸਪੀ ਦੇਖਣੀ ਆ ਤਾਂ Navi purani sanjh ਉੱਤੇ ਜਾ ਕੇ ਤੁਸੀਂ ਇਹਦੀ ਰੈਸਪੀ ਦੇਖ ਸਕਦੇ ਹੋ, ਗੁਲਕੰਦ ਘਰੇ ਕਿਵੇਂ ਬਣਦੀ ਆ। ਤੇ ਕੋਸ਼ਿਸ਼ ਕਰਿਓ ਵੀ ਤੁਸੀਂ ਗੁਲਕੰਦ ਨੂੰ ਮਿਸ਼ਰੀ ਦੇ ਨਾਲ ਹੀ ਬਣਾਇਓ, ਮਿਸ਼ਰੀ ਦੇ ਨਾਲ ਇਹਦਾ ਜ਼ਿਆਦਾ ਫਾਇਦਾ। ਤੁਸੀਂ ਆਹ ਗੁਲਕੰਦ ਆ ਜਿੱਦਾਂ ਆਪਣੀ, ਚਾਹੇ ਤਾਂ ਤੁਸੀਂ ਚਮਚੇ ਦੇ ਨਾਲ ਉੱਦਾਂ ਹੀ ਖਾ ਲਿਓ। ਜੇ ਤੁਸੀਂ ਪ੍ਰਸ਼ਾਦ ਦੇ ਟਾਈਮ 'ਤੇ ਵੀ ਨਹੀਂ ਲੈਣਾ ਨਾ, ਮਤਲਬ ਕਿ ਤੁਸੀਂ ਆਮ ਵੀ ਦੁੱਧ ਪੀਣਾ ਵਾ ਤੇ ਤੁਹਾਨੂੰ ਕਬਜ਼ੀ ਰਹਿੰਦੀ ਆ ਮਤਲਬ ਕਿ ਛਿਲੇ ਦੇ ਵਿੱਚ, ਤਾਂ ਤੁਸੀਂ ਇੱਕ ਚਮਚਾ ਗੁਲਕੰਦ ਦਾ ਲੈ ਕੇ ਉੱਤੋਂ ਦੀ ਕੋਸਾ ਦੁੱਧ ਪੀ ਲਓ ਤੇ ਤੁਹਾਡੀ ਕਬਜ਼ੀ ਕਿਧਰੇ ਦੂਰ ਹੋ ਜਾਵੇਗੀ। ਇਹ ਆਪਾਂ ਛੋਟੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ, ਤਾਂ ਕਿ ਕਈਆਂ ਦੇ ਜਿੱਦਾਂ ਹੁੰਦਾ ਵੀ ਛਿਲੇ ਦੇ ਵਿੱਚ ਬੱਚਾ ਪੈਦਾ, ਜਦੋਂ ਬੱਚੇ ਦੇ ਪੈਦਾ ਹੋਣ ਤੋਂ ਬਾਅਦ ਬੱਚੇ ਦਾ ਵੀ, ਇਹਨੂੰ ਵੀ ਕਈ ਵਾਰੀ ਅਫਰੇਵਾਂ ਅਫਰੇਵਾਂ ਜਿਹਾ ਹੁੰਦਾ ਵਾ, ਬੱਚੇ ਨੂੰ ਵੀ ਕਬਜ਼ੀ ਹੋ ਜਾਂਦੀ ਆ। ਤੇ ਜੇ ਮਾਂ, ਮਤਲਬ ਕਿ ਬੱਚੇ ਨੂੰ ਨਹੀਂ ਆਪਾਂ ਦੇਣੀ ਇਹ, ਮਾਂ ਆਪਣੀ ਉਹਦੀ ਫੀਡ ਕਰਦੀ ਆ, ਆਪਣੇ ਬੱਚੇ ਨੂੰ ਦੁੱਧ ਦਿੰਦੀ ਆ, ਤਾਂ ਮਾਂ ਗੁਲਕੰਦ ਤੇ ਦੁੱਧ ਲੈ ਲਵੇ ਤੇ ਬੱਚੇ ਦੀ ਕਬਜ਼ੀ ਵੀ ਦੂਰ ਹੋ ਜੂ ਤੇ ਮਾਂ ਦੀ ਕਬਜ਼ੀ ਵੀ ਦੂਰ ਹੋ ਜੂ। ਲਓ ਜੀ, ਤੁਸੀਂ ਕਬਜ਼ੀ ਵਾਸਤੇ ਗੁਲਕੰਦ ਖਾਣੀ ਆ ਛਿਲੇ ਦੇ ਵਿੱਚ। ਮੇਰੇ ਆਪਣੇ 5 ਮਿੰਟ ਢੱਕ ਕੇ ਰੱਖਿਆ ਨੂੰ ਹੋ ਗਏ ਆ। ਇਹ ਦੇਖੋ ਤੁਸੀਂ, ਪਤਲੀਆਂ ਪਤਲੀਆਂ ਪਾਣੀਆਂ ਵਾਂਗੂ ਬਣਦੀਆਂ ਨੇ। ਇਹਦੇ ਵਿੱਚ ਪਾਣੀ ਰਹਿਣਾ ਚਾਹੀਦਾ। ਆਹ ਜਿਹੜੀ ਚੀਜ਼ ਹੈ ਨਾ, ਰਸਾ ਰਸਾ ਜਿਹਾ, ਇਹ ਰਹਿਣਾ ਚਾਹੀਦਾ। ਇਹ 9 ਮੰਥ ਵਿੱਚ ਖਾਧੀਆਂ ਜਾਣ ਵਾਲੀਆਂ ਸੇਵੀਆਂ ਹੁੰਦੀਆਂ ਨੇ। ਇਹਨੂੰ ਤੁਸੀਂ ਚਾਹੇ ਤਾਂ ਗਲਾਸ ਵਿੱਚ ਪਾ ਕੇ ਪੀ ਲਓ, ਜਿੱਦਾਂ ਆਪਾਂ ਗਲਾਸ ਵਿੱਚ ਪਾ ਕੇ ਵੀ ਪੀ ਸਕਦੇ ਹਾਂ, ਚਾਹੇ ਕਿਸੇ ਬਾਟੀ ਵਿੱਚ, ਕਿਸੇ ਵਿੱਚ ਵੀ, ਕਿਉਂਕਿ ਇਹਦੇ ਵਿੱਚ ਪਾਣੀ ਹੁੰਦਾ ਵਾ ਤੇ ਆਪਾਂ ਨੂੰ ਇਹ ਪਾਣੀ ਦਾ ਹੀ ਜ਼ਿਆਦਾ ਅਸਰ ਆ। ਇਹਦਾ ਗਲਾਸ ਵਿੱਚ ਪਾਓ, ਕਿਉਂਕਿ ਇਹ ਚਮਚੇ ਨਾਲ ਵੀ ਤੁਸੀਂ ਖਾ ਸਕਦੇ ਆ, ਵੱਡਾ ਚਮਚਾ ਲੈ ਕੇ ਜਿਹੜਾ ਸੂਪ ਵਾਲਾ ਹੁੰਦਾ ਵਾ, ਉਹਦੇ ਨਾਲ ਵੀ ਸਹੀ ਖਾਧੇ ਜਾਂਦੇ ਆ। ਤੇ ਇਹਨਾਂ ਨੂੰ ਤੁਸੀਂ ਕੋਸੀਆਂ ਕੋਸੀਆਂ ਖਾਓ। ਇਹ ਲਾਸਟ ਦੇ 15 ਦਿਨ ਤੁਸੀਂ ਇਹ ਸੇਵੀਆਂ ਖਾ ਸਕਦੇ ਹੋ, ਜਿਹੜੀਆਂ ਪੁਰਾਣੇ ਸਮਿਆਂ ਵਿੱਚ ਦਾਈਆਂ ਆਪਣੇ ਟਿੱਪ ਦਿੰਦੀਆਂ ਹੁੰਦੀਆਂ ਸੀ। ਜਿਹਨੂੰ ਤੁਸੀਂ ਗਲਾਸ 'ਚ ਪਾ ਕੇ ਵੀ ਪੀ ਵੀ ਸਿੱਧਾ ਸਕਦੇ ਆ, ਜਿਵੇਂ ਆਪਾਂ ਸੁੜਾਕਾ ਮਾਰ ਕੇ ਪੀਂਦੇ ਹੁੰਦੇ ਆ, ਤੇ ਬਹੁਤ ਹੀ ਵਧੀਆ ਟੇਸਟੀ ਲੱਗਦੀਆਂ ਨੇ, ਤੇ ਤੁਸੀਂ ਚਮਚੇ ਨਾਲ ਵੀ ਖਾ ਸਕਦੇ ਆ। ਇਹਨੂੰ ਇਹਦੇ ਵਿੱਚ ਡੋਂਗੇ ਵਿੱਚ ਵੀ ਕੱਢ ਲੈਂਦੇ ਆ। ਤੁਸੀਂ ਦੇਖ ਸਕਦੇ ਆ ਕਿ ਇੱਦਾਂ ਦੀਆਂ ਹੋਣੀਆਂ ਚਾਹੀਦੀਆਂ, ਮਤਲਬ ਕਿ ਇਹਨਾਂ ਦਾ ਪਾਣੀ ਸੁੱਕਣਾ ਨਹੀਂ ਚਾਹੀਦਾ। ਇਸ ਕਰਕੇ ਪਾਣੀ ਆਪਾਂ ਇਹਦੇ ਵਿੱਚ 4 ਗੁਣਾ ਪਾਇਆ ਵਾ। ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਚਮਚੇ ਨਾਲ ਸਹੀ ਲੱਗਦੀਆਂ, ਚਮਚੇ ਨਾਲ ਖਾ ਸਕਦੇ ਆ, ਪਰ ਇੰਨਾ ਕੁ ਪਾਣੀ ਇਹਨਾਂ ਦਾ ਰਹਿਣਾ ਬਹੁਤ ਜ਼ਰੂਰੀ ਆ। ਲਓ ਜੀ, ਆਪਣੀਆਂ ਸੇਵੀਆਂ ਵੀ ਬਣ ਗਈਆਂ ਤੇ ਆਪਣਾ ਪ੍ਰਸ਼ਾਦ ਵੀ ਬਣ ਗਿਆ। ਕਿਉਂਕਿ ਕਈ ਵਾਰੀ ਪ੍ਰੈਗਨੈਂਸੀ ਟਾਈਮ ਤੇ ਆਇਰਨ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ, ਆਇਰਨ ਦੇ ਨਾਲ ਵੀ ਕਈ ਵਾਰੀ ਕਬਜ਼ੀ ਹੋ ਜਾਂਦੀ ਆ ਆਪਾਂ ਨੂੰ। ਪਹਿਲੇ ਸਮੇਂ 'ਚ ਤਾਂ ਕੋਈ ਆਇਰਨ ਦੀਆਂ ਗੋਲੀਆਂ ਵਗੈਰਾ ਨਹੀਂ ਸੀ ਮਿਲ ਦਿੰਦੇ ਵਗੈਰਾ, ਤੇ ਪਰ ਹੁਣ ਆਇਰਨ ਦੀਆਂ ਗੋਲੀਆਂ ਵਗੈਰਾ ਦੇ ਦਿੰਦੇ ਆ, ਕਈਆਂ ਦੀ ਆਇਰਨ ਦੀ ਕਾਫੀ ਕਮੀ ਹੁੰਦੀ ਆ ਅੱਜ ਕੱਲ੍ਹ।
ਲਓ ਜੀ, ਆਪਾਂ ਬਣਾ ਕੇ ਤੁਹਾਨੂੰ ਦਿਖਾ ਦਿੱਤੀਆਂ ਵੀ 9 ਮੰਥ ਵਿੱਚ ਖਾਧੀਆਂ ਜਾਣ ਵਾਲੀਆਂ ਸੇਮੀਆਂ ਇਸ ਤਰੀਕੇ ਨਾਲ ਬਣਦੀਆਂ ਨੇ ਤੇ ਸਿਲੇ ਵਿੱਚ ਖਾਧਾ ਜਾਣ ਵਾਲਾ ਪ੍ਰਸ਼ਾਦ ਇਸ ਤਰੀਕੇ ਨਾਲ ਬਣਦਾ। ਲਓ ਜੀ, ਆਪਣੇ ਤਿਆਰ ਹੋ ਗਈਆਂ 9 ਮੰਥ ਵਿੱਚ ਖਾਧੀਆਂ ਜਾਣ ਵਾਲੀਆਂ ਸੇਵੀਆਂ। ਤੁਸੀਂ, ਮੇਰੀ ਬੱਚੀ ਨੇ ਮੈਨੂੰ ਕਮੈਂਟ ਵਿੱਚ ਲਿਖਿਆ ਸੀ ਕਿ 9 ਮੰਥ ਵਿੱਚ ਖਾਧੀਆਂ ਜਾਣ ਵਾਲੀਆਂ ਸੇਵੀਆਂ ਬਣਾ ਕੇ ਦਿਖਾਇਓ। ਮੈਂ ਸੋਚਿਆ ਕਿ ਜਿਹੜੀਆਂ ਪੁਰਾਣੀਆਂ ਦਾਈਆਂ ਦੇ ਜਿੰਨੇ ਵੀ ਟਿਪਸ ਹੈਗੇ ਤੇ ਮੈਂ ਉਹ ਵੀ ਨਾਲ ਹੀ ਸ਼ੇਅਰ ਕਰ ਦੇਵਾਂ। ਤੇ ਸਿਲੇ ਵਿੱਚ ਖਾਧਾ ਜਾਣ ਵਾਲਾ ਜਵੈਣ ਵਾਲਾ ਪ੍ਰਸ਼ਾਦ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਤਾਂ ਕਿ ਵੱਧ ਤੋਂ ਵੱਧ ਇਹਦਾ ਬੱਚੇ ਆਪਣੇ ਫਾਇਦਾ ਲੈ ਸਕਣ, ਤਾਂ ਕਿ ਨਵੇਂ ਬੱਚਿਆਂ ਨੂੰ ਆਪਾਂ ਕੁਛ ਨਾ ਕੁਛ ਪੁਰਾਣੇ ਸਮੇਂ ਦਾ ਦੱਸ ਕੇ ਜਾਈਏ, ਜੋ ਸਾਡੀਆਂ ਦਾਦੀਆਂ, ਨਾਨੀਆਂ ਜਾਂ ਸਾਡੇ ਘਰੇ ਆਉਂਦੀਆਂ ਜਿਹੜੀਆਂ ਦਾਈਆਂ ਆਉਂਦੀਆਂ ਸੀ, ਉਹ ਦੱਸਦੀਆਂ ਸੀ। ਲਓ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ।